ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਪੂਨੀਆ ਪਹੁੰਚੇ ਵੀਰ ਭਿੰਦੇ ਦੇ ਕੋਲ, ਪੱਤੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਝੋਟੀ ਆਪਾਂ ਦਿਖਾ ਰਹੇ ਆ ਭਰਾਵਾਂ ਨੂੰ, ਪਹਿਲਾ ਸੂਆ ਪਲੂਣ ਝੋਟੀ ਇਹ ਸੂਈ ਆ। ਬਾਕੀ ਪੂਰੀ ਡਿਟੇਲ 'ਚ ਚੱਲਦੇ ਆ। ਭਿੰਦੇ ਵੀਰ, ਕੀ ਹਾਲ ਚਾਲ?
ਠੀਕ ਠਾਕ ਹੈ, ਵਧੀਆ ਰਾਸਿਆ, ਵਧੀਆ।
ਲੈ ਵੀ ਭਿੰਦੇ ਵੀਰ, ਇਹ ਝੋਟੀ ਆਪਣੇ ਕੋਲ ਪਹਿਲਾ ਸੂਆ ਪਲੂਣ ਹੀ ਸੂਈ ਸੀਗੀ ਤੇ ਮਗਰ ਦੇ ਕੱਟੀ ਫੀਮੇਲ ਕਾਫ ਆ, ਨੀਲੀ ਰਾਵੀ ਦੀ ਬਹੁਤ ਹੀ ਕਮਾਲ ਆ।
ਹਾਂਜੀ ਹਾਂਜੀ ਹਾਂਜੀ। ਬਹੁਤ ਹੀ ਕਮਾਲ। ਉਹ ਰਾਸਿਆ, ਵੀਡੀਓ ਵੱਡੀ ਤੂੰ ਵਿਖਾਤੀ ਆ, ਬਾਕੀ ਉਹ ਕੱਟੀ ਆਪਾਂ ਦੇਣੀ ਨੀ, ਕੱਲੀ ਮਾਝੀ ਸੇਲ ਕਰ।
ਬਿਲਕੁਲ। ਲਓ ਵੀ ਉਹ ਵੈਸੇ ਕੱਟੀ ਚਲੋ ਜਿੰਨੇ ਦੀ ਅੱਜ ਝੋਟੀ ਜਾਣੀ ਉਹਨੇ ਦੀ ਤਾਂ ਕੱਟੀ ਤੋਂ ਉਹ ਤੋਂ ਵੀ ਬਾਹਰ-ਬਾਹਰ ਰੇਟ ਹੋਇਆ ਪਿਆ, ਠੀਕ ਆ ਜੀ।
ਉਹ ਤੋਂ ਬਾਹਰ ਪੈਸਾ ਲੱਗਣ ਡਿਆ ਹੈਗਾ, ਦੋ ਮਹੀਨੇ ਅੱਠ ਦਿਨ ਹੋ ਗਏ ਸੂਈ ਨੂੰ।
ਚਲੋ ਜਿਹੜੀ ਸ਼ੈ ਵੇਚਣੀ ਨੀ ਗੀ, ਇਹ ਭਿੰਦੇ ਵੀਰ ਨੇ ਸ਼ੌਂਕ ਨਾਲ ਕੱਟੀ ਰੱਖ ਲਈ ਸੀਗੀ ਤੇ ਤਕਰੀਬਨ ਇਹ ਝੋਟੀ ਜਿਹੜੀ ਦੋਸਤੋ ਬਗੈਰ ਬੱਚੇ ਤੋਂ ਜਾਊਗੀ ਅੱਜ ਵੀ।
ਹਾਂਜੀ,
ਇਸ ਵਕਤ ਭਿੰਦੇ ਦੁੱਧ ਦਸ ਕਿਲੋ ਚਵਾ ਦਈਏ।
ਦਸ ਕਿਲੋ ਠੰਡਾ ਚਵਾ ਕੇ ਥਾਪੀ ਤੇ ਦੇਵਾਂਗੇ।
ਲਓ ਜੀ, ਦਸ ਕਿਲੋ ਦੁੱਧ ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ। ਤੇ ਚਵਾਈ ਵੀਰ ਭਿੰਦੇ ਇੱਕ ਟਾਈਮ ਪਹਾੜਾ ਤੇ ਇੱਕ ਟਾਈਮ ਟੀਕਾ ਲੈਂਦੀ ਕਿ ਦੋਵੇਂ ਟਾਈਮ?
ਨਹੀਂ, ਆਪ- ਆਪਣੇ ਲਈ ਦੋਵੇਂ ਟਾਈਮ ਪਹਾੜ ਤੇ ਗਾਂਹ ਜਾ ਕੇ ਲੈ ਸਕਦੀ ਹੈ।
ਲਓ ਜੀ, ਠੀਕ ਆ ਜੀ। ਸੋ ਬਗੈਰ ਬੱਚੋਂ ਇਹ ਦੇਣੀ ਆ ਦੋਸਤੋ, ਕਿਉਂਕਿ ਬੱਚਾ ਜ਼ਰੂਰ ਹੈਗਾ, ਉਹ ਵੀਰ ਭਿੰਦਾ ਕਾਫੀ ਸੇਵਾ ਕਰਦਾ ਪਿਆ। ਕੱਟੀ ਬਾ ਕਮਾਲ ਆ, ਕੋਈ ਵੀ ਭਰਾ ਖਰੀਦੀ ਕਰਨ ਆਊਗਾ, ਬੱਚਾ ਤੁਸੀਂ ਦੇਖ ਹੀ ਲੈਣਾ ਆਮ ਨਾਰਮਲ ਸਾਂਭ ਸੰਭਾਲ ਤੇ ਇੱਕ ਸਪੈਸ਼ਲ ਸਾਂਭ ਸੰਭਾਲ ਦੇ ਵਿੱਚ ਕਿੰਨਾ ਕੁ ਫਰਕ ਆ। ਤੇ ਇਹ ਦਸ ਕਿਲੋ ਜਿਹੜਾ ਇਹਦੇ ਥੱਲੇ ਝੋਟੀ ਥੱਲੇ ਦੁੱਧ ਆ। ਬਾਕੀ ਮੇਰਾ ਭਰਾ ਸੌਦਾ ਕਰ ਲਿਆ ਜੇ, ਬੜੇ ਜੈਨੂਅਨ ਰੇਟ ਆ, ਛੋਟਾ ਜਿਹਾ ਮੁੱਲ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਬੱਚਾ ਬਹੁਤਾ ਕਮਾਲ ਪਾਇਆ ਕਰਮ ਵਾਲੀ ਨੇ, ਠੀਕ ਆ ਜੀ। ਆਹ ਦੇਖੋ।
ਬਾਕੀ ਰਾਤ ਸਾਹਿਬ ਥਣਾ ਜੇ ਇੱਕ ਡੋਕਾ ਵੀ ਆ ਕੇ ਵਿਖਾਵੇ, ਸੱਤ ਵਜੇ ਦੀ ਚਵਾਈ ਆ, ਦੋ ਟਾਈਮ ਤਸੱਲੀ ਕਰਾ ਕੇ ਦਊਂਗਾ।
ਹੂੰ ਬਿਲਕੁਲ ਠੀਕ ਹੈ ਜੀ। ਆਹ ਦੇਖੋ, ਸੋ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੀ ਆਪਾਂ, ਠੀਕ ਆ ਜੀ। ਬਾਕੀ ਮੁੱਲ ਐਂਡ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਆਹ ਲੈ ਚਲੋ ਵੀਰ। ਭਿੰਦੇ ਵੀਰ, ਕੀ ਡਿਮਾਂਡ ਕਰਤੀ ਇਹਦੀ ਫਿਰ?
ਡਿਮਾਂਡ ਰਾਤ ਸਾਹਿਬ ਮੁੱਲ ਦਾ ਸਤਾਹਠ ਹਜ਼ਾਰ ਰੁਪਇਆ ਦੇਣ ਲੈਣਾ, ਚਲੋ ਜੋ ਤੂੰ ਵੀਡੀਓ 'ਚ ਕਹਦਾ ਬਾਹਠ ਹਜ਼ਾਰ ਦੀ, ਬਾਹਰ ਦੀ ਦੇ ਦਿਆਂਗੇ।
ਬਾਹਰ ਦੀ।
ਆ ਬਾਹਰ ਦੀ ਕਹਦਾ, ਬਾਹਰ ਦੀ ਦੇ ਦਿਆਂਗੇ।
ਲਓ ਜੀ ਚੱਕੋ, ਬਾਹਠ ਹਜ਼ਾਰ ਦੀ ਦੋਸਤੋ ਝੋਟੀ ਮਿਲ ਜੂਗੀ, ਦਸ ਕਿਲੋ ਦੁੱਧ, ਬਾਹਠ ਹਜ਼ਾਰ ਮੁੱਲ, ਠੀਕ ਆ ਜੀ। ਤੇ ਬਾਕੀ ਕਰੋ ਸੰਪਰਕ, ਨੰਬਰ ਸਕਰੀਨ ਤੇ ਉੱਪਰ ਲਾ ਦਿੱਤਾ ਆਪਾਂ।